ਦੇਖਿਓ, ਸਾਹਮਣੇ ਦੇਖੋ।
ਤੇ ਨਾ ਛਿੱਟਾ ਦੇਈ ਜਾਣਾ।
ਆਈ ਮੈਂ ਕਿਹਾ ਚੱਲ ਮੈਂ ਮੰਨ ਚਾਹ।
ਕਰੋ ਗਿਆਰ੍ਹਵੀਂ ਵਾਲੀ ਸਰਕਾਰ ਦਾ।
ਦਮ ਦਮ ਗੁੱਗਾ ਮੰਦਰੀ, ਦਮ ਕਰਨੀ ਸੁਲਤਾਨ। ਪਰਬਤ ਧੂੜਾ ਧੂਮੀਆਂ ਚੜਿਆ ਗੁੱਗਾ ਸਵਾਨ। ਤਿੰਨ ਸੌ ਸੱਠ ਕਰੋੜੀ ਨਾਗ ਚੜ ਪਏ ਗੁੱਗੇ ਨਾਲ, ਕੋਈ ਕਾਲੇ ਕੋਈ ਕਰਵਰੇ ਕੋਈ ਵਿਸ਼ਰ ਸੂਤ। ਮਾਰਨ ਡਾਂਗੋ ਵਾਰ ਕੇ ਜਿੰਦ ਦੇਣਗੇ ਫੂਕ। ਡੱਬ ਗਈ ਬੁਚਰੀ ਹੈਂਚਲ ਦੇਸ਼ ਦੀ ਰਾਣੀ, ਠੋਲਾ ਮਾਰ ਕਰੇ ਵਿਛ ਪਾਣੀ। ਖਵਾਜਾ ਵਲੀ ਖਵਾਜਾ ਵਲੀ ਖਵਾਜਾ ਪਾਈ, ਜਿਹਨੇ ਵੀ ਪਾਈ ਖਵਾਜੇ ਪੀਰ ਤੋਂ ਪਾਈ। ਬਾਈ ਸੌ ਖਵਾਜਾ ਤੇਈ ਸੌ ਕੁਤਬ, ਜਿਹਨੇ ਵੀ ਪਾਈ ਖਵਾਜੇ ਪੀਰ ਤੋਂ ਪਾਈ। ਦੇਵੀ ਮਾਤਾ ਚਿੰਤਪੁਰਨੀ ਚਿੰਤਾ ਦੂਰ ਕਰਨੀ, ਸਰਸਵਤੀ ਮਾਈ ਰਾਹ ਬਤਾਈ ਸੂਹੇ ਝੂਲੇ ਕੀ ਰਾਣੀ। ਵੱਡੀਆਂ ਮੁੰਡੀਆਂ ਤੇਰੇ ਦਰਬਾਰ ਚੜੀਆਂ, ਸੰਤਾਂ ਕੋ ਰੱਖਣੀ ਦੰਤਾਂ ਕੋ ਭਖਣੀ। ਬਿਰਧ ਬਾਣੇ ਦੀ ਲਾਜ ਰੱਖਣੀ, ਰਾਜਾ ਭਰਥੜੀ ਫਕੀਰ ਸਾਈਂ, ਜਟਾ ਧਾਰੀ ਚੜ ਮੱਦ ਤਾਈ। ਗੁੱਗਾ ਸ਼ਵਾਨ ਮਾਰੂ ਦੇਖ ਕਰ ਯਾਦਾ, ਗੜ ਗੜੇਰੇ ਕਾ ਸਾਈਂ, ਸਿਰ ਸਾਲ ਕਾ ਮੜਾਸਾ, ਸਿਰ ਰੰਗਲੀ ਕਲਗੀ। ਬੈਠੇ ਪਲੰਗ ਢਹਾ ਅਸ਼ਟ ਗੁਣਾ ਨਾਗਾਂ ਦੀ ਚੌਂਕੀ ਭਰ ਦੇ ਤੇਰੀ ਆਸ। ਚੰਨਣ ਸੋਹੇ ਰੁਖੜੇ ਨਾਗ ਰਹੇ ਵਲਖਾ, ਧੌਲੇ ਨਾਗ ਪੀਲੇ ਨਾਗ ਦੂਧਾ ਧਾਰੀ ਨਾਗ ਬਿਆਸਤ ਨਾਗ ਤੱਖੀ ਨਾਗ। ਔਤੋ ਪਿੱਤਰੋ ਮਸੂਮੋ ਤੁਹਾਡੀ ਕਮਾਈ ਕਾ ਸਦਕਾ। ਨਾਗ ਹੋ ਕੇ ਨਹੀਂ ਮਿਲਣਾ, ਛਤਰੀ ਹੋ ਕੇ ਮਿਲਣਾ। ਜਨੇਊ ਟਿੱਕੇ ਕੀ ਲਾਜ, ਉਮਰ ਕਾ ਪੋਤਾ ਰਾਜੇ ਜੈਵਰ ਕਾ ਬੇਟਾ, ਮਈਆ ਵਾਸ਼ਲ ਕਾ ਲਾਡਲਾ ਸਿਲੀਅਰ ਕਾ ਸੁਹਾਗ। ਅੱਠੋਂ ਵਾਲੇ ਦਿਨ ਜਨਮਿਆ ਨੌਵੀਂ ਲਿਆ ਅਵਤਾਰ, ਚੇਲਾ ਗੁਰੂ ਗੋਰਖਨਾਥ ਦਾ ਛੱਤ ਬੜਾ ਸਵਾਨ। ਹੇ ਸੱਚੇ ਪਾਤਸ਼ਾਹ ਜੀ, ਗੁੱਗਾ ਜਾਹਰ ਪੀਰ ਜੀ, ਗੁਰੂ ਗੋਰਖਨਾਥ ਮਛੰਦਰ ਨਾਥ ਥੜੇ ਵਾਲੀ ਸਰਕਾਰ, ਜਠੇਰੇ ਵੱਡੇ ਵਡੇਰੇ ਸਾਈਂ ਲੋਕ, ਤੇਤੀ ਕਰੋੜ ਦੇਵੀ ਦੇਵਤੇ, ਹੇ ਨਾਗ ਬਾਦਸ਼ਾਹ, ਹੇ ਬਾਬਾ ਗੁੱਗਾ ਜਾਹਰ ਪੀਰ ਜੀ, ਤੁਹਾਡੀਆਂ ਕੈਂਕਰੀਆਂ ਅੱਜ ਅੱਠਵੀਂ ਕਾਰ। ਸੱਚੇ ਪਾਤਸ਼ਾਹ ਜੀ ਬਹੁਤ ਸੋਹਣਾ ਕਾਰਜ ਹੋਇਆ। ਸੱਚੇ ਪਾਤਸ਼ਾਹ ਜੀ ਤੁਸੀਂ ਆਪ ਨੇੜੇ ਹੋ ਕੇ ਕਾਰਜ ਕਰਾਉਣ ਵਾਲੇ ਆ, ਨਿਰਵਿਘਨਤਾ ਹਨ ਸਹਿਨ ਸਾਰਾ ਕੁਝ ਸਹੀ ਹੋ ਗਿਆ। ਸੱਚੇ ਪਾਤਸ਼ਾਹ ਜੀ ਉਹ ਮਾਈਆਂ ਦੇ ਓੜੇ ਚਰਾਗੀਆਂ ਲੇਖੇ ਲਾਉਣਾ, ਬਕਾਰਥਾ ਨਹੀਂ ਗਾਉਣਾ। ਇਹ ਗੁੱਗਾ ਜਾਹਰ ਪੀਰ ਜੀ, ਜਿਨ੍ਹਾਂ ਵੀ ਖਜ਼ਾਨਿਆਂ ਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨੇ, ਦਿਨ ਦੁੱਗਣੀ ਰਾਤ ਚੌਗਣੀ ਕਮਾਈ ਕਰਨੀ ਸੱਚੇ ਪਾਤਸ਼ਾਹ ਜੀ। ਉਹ ਦੁੱਧ ਵਾਲੇ ਨੂੰ ਦੁੱਧ ਬਖਸ਼ੀ, ਪੁੱਤ ਵਾਲੇ ਨੂੰ ਪੁੱਤ ਬਖਸ਼ੀ ਸੱਚੇ ਪਾਤਸ਼ਾਹ ਜੀ। ਤੇਰੀ ਬਾਲੋ ਨਿਵਾਸੀ ਸਾਧ ਸੰਗ ਨੇ ਤੇਰੇ ਰਾ ਕੇ ਸਾਰਿਆਂ ਨੇ ਜੀ ਕੈਂਕਰੀਆਂ ਗਾਈਆਂ, ਅੱਜ ਕੈਂਕਰੀਆਂ ਸੰਪੂਰਨ ਹੋ ਗਈਆਂ। ਸੱਚੇ ਪਾਤਸ਼ਾਹ ਜੀ ਤੁਹਾਡੀ ਬਹੁਤ ਬਹੁਤ ਅਪਾਰ ਕਿਰਪਾ ਹੋਈ ਹੈ ਸੱਚੇ ਪਾਤਸ਼ਾਹ ਜੀ।
ਮੇਰੀ ਫਰਿਆਦ ਤੁਹਾਡੇ ਅੱਗੇ, ਤੁਹਾਡੀ ਫਰਿਆਦ ਸੱਚੀ ਦਰਗਾਹ ਅੱਗੇ। ਸੱਚੇ ਪਾਤਸ਼ਾਹ ਜੀ, ਉਹ ਮਿਹਰ ਕਰਨੀ, ਮਿਹਰ ਦੀ ਨਿਗਾਹ ਕਰਨੀ, ਗਾਹਾਂ ਵਾਸਤੇ ਵੀ ਇਦਾਂ ਹੀ ਬਲ ਬੁੱਧੀ ਇਹਨਾਂ ਨੂੰ ਬਖਸ਼ਿਸ਼ ਕਰਨੀ ਆਪਣੇ ਤੂੰ ਬੈਤੀਆਂ ਨੂੰ ਸੱਚੇ ਪਾਤਸ਼ਾਹ ਜੀ। ਉਹ ਹੇ ਗੁੱਗਾ ਜਾਹਰ ਪੀਰ ਜੀ, ਬੱਚਿਆਂ ਕੋਲੋਂ ਗਲਤੀਆਂ ਹੋ ਜਾਂਦੀਆਂ ਹਨ, ਬੱਚੇ ਸਮਝ ਕੇ, ਅਣਜਾਣ ਬੱਚੇ ਸਮਝ ਕੇ ਇਹਨਾਂ ਨੂੰ ਮਾਫ ਕਰਨਾ ਸੱਚੇ ਪਾਤਸ਼ਾਹ ਜੀ। ਗਾਹਾਂ ਵਾਸਤੇ ਬਲ ਬੁੱਧੀ ਬਖਸ਼ਣੀ ਸੱਚੇ ਪਾਤਸ਼ਾਹ ਗੁੱਗਾ ਜਾਹਰ ਪੀਰ ਜੀ। ਬੋਲ ਗੁੱਗੇ ਜਾਹਰ ਪੀਰ ਦੀ
ਸਾਰਾ ਗੁੱਗਾ ਯਾਰ ਪੀਰ ਦਾ।
ਓ ਸਾਚੇ ਦਰਬਾਰ ਕੀ ਜੈ।
ਸਾਰਾ ਗੁੱਗਾ ਯਾਰ ਪੀਰ ਦਾ।
ਓ ਸੱਚੇ ਦਰਬਾਰ ਕੀ ਜੈ।
ਟੇਕ ਲਓ, ਟੇਕ ਲਓ, ਟੇਕ ਲਓ।
ਬੰਦੇ ਦਾ ਹੱਥੀ ਵੀ ਮਨ ਕਰਦਾ ਵਰਤਾ ਕੋਈ ਨਹੀਂ ਆ। ਬੰਦਿਆਂ ਨੂੰ ਵਰਤਾ, ਬੰਦਿਆਂ ਨੂੰ ਆਹ ਬੰਦੇ ਬੰਦਿਆਂ ਨੂੰ ਆ ਬੰਦਿਆਂ ਨੂੰ ਟੁਕੜਾ ਕੋਈ ਹੋਰ ਦਾ ਨਹੀਂ ਹਾਥ ਆਪਣਾ ਗਲਾਸੀਆਂ ਹੈਗੀਆਂ ਉਹਦੇ ਕੋਲ, ਤੂੰ ਚੱਲ ਉਹਨਾਂ ਕੋਲ
ਕੱਲੇ ਬਹੁਤ ਪੱਕੀ ਕਰਦਾ।
ਬਹੁਤ ਫੜਾਈ ਜਾਂਦੇ ਪੁੱਛਣਾ ਕੋਈ ਇੱਧਰ ਆ ਸ਼ੀਲਾ।
ਆ ਗਏ ਜੀ।
ਲਿਆ ਕੰਮ
ਚਲੋ
ਮੈਂ ਡੋਰ ਨੂੰ ਡੋਰ ਦਾ
ਰਾਜੂ, ਹਾਂਜੀ, ਬੰਨੋ ਮੌਲੀ ਨੂੰ ਵੀ ਬੰਨ, ਛੱਤ ਨੂੰ ਵੀ ਬੰਨ,
ਸਾਥ ਸਾਰੇ ਅੰਦਰ।
ਆ ਲੈ ਲਿਆ ਲਿਆ ਰੇ ਤੋੜ ਕੇ ਦੇ, ਮੈਂ ਬੰਨਾ ਛੱਤ
ਡਗਿਆਂ ਨੂੰ ਵੀ ਬੰਨ।
ਉਹ ਹਲੇ ਠਹਿਰ ਲਾਓ ਭਰਾਵੋ, ਠਹਿਰ ਲਾਓ।
ਨਾਲੇ ਕਹਿੰਦੇ ਛੱਤ ਨੂੰ
ਨਹੀਂ ਨਹੀਂ, ਸ਼ਾਇਦ ਬੰਨ ਠਹਿਰ ਧੂਖ ਲੈ ਧੂਖ ਕੇ।
ਧੂਖ ਲੈ ਮੜਿਆ ਛੱਤ ਨੂੰ, ਉਹ ਧੂਖ ਦਾ ਚੱਲ ਆ ਡਗੇ ਵੀ ਸਾਈ ਧੂਖ ਡੋਰੂ ਧੂਖ ਮਾਰੇ ਡੋਰੂ ਚੱਲ ਧੂਖ ਦਾ
ਬਾਣੇ ਨਾ ਬੰਨੀ, ਬਾਣੇ ਨਾ ਬੰਨੀ,
ਉਹ ਪੱਖਾ ਬੰਦ ਕਰ।
ਬਾਣੇ ਨਹੀਂ ਬੰਨਣੇ ਨਹੀਂ ਟਿੱਕਿਆ ਬਾਣਾ।
ਹਲੋ, ਹਲੇ ਟਾਈਮ ਨਹੀਂ ਹੈਗਾ, ਮੱਥਾ ਟੇਕਣ ਲੱਗਿਆ। ਡਗਿਆਂ ਨੂੰ, ਡੋਰੂ ਨੂੰ,
ਅੱਲਾ ਫੜਾ ਬੋਲੀ ਨੂੰ।
ਛੱਤ ਨੂੰ। ਇੱਧਰ ਦੇ ਡਗੇ ਨੂੰ।
ਗਲਾਸ ਪਾਣੀ ਰੱਖੇ ਲੈ, ਪਾਣੀ ਪਾਣੀ
ਜੱਦੂ।
ਦੇਖ ਲੈ ਕਿੰਨਾ ਰੱਖਿਆ। ਆ ਦੇਖ ਬਾਪ ਕੰਮ ਕਰੋ।
ਬਿਸਮਿੱਲਾਹ ਬਿਸਮਿੱਲਾਹਿਰਰਹਿਮਾਨਿਰਰਹੀਮ। ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ। ਪੀਰ ਸਾਹਿਬ ਕੀ ਬੰਦਗੀ, ਰੱਬ ਸਾਹਿਬ ਕਾ ਨੂਰ। ख्वाज खिजर की तस्बीह को लाल में हजूर के जे मोहतरम करेंगे जरूर। ਤੇਰੀ ਕਿਸ਼ਤੀ ਤੇਰਾ ਪੂਰ, ਮੈਂ ਅਕੇਲਾ ਮੰਜ਼ਲ ਦੂਰ, ਭੁੱਲ ਚੁੱਕ ਕਰਿਓ ਮਾਫ ਬਾਬਾ ਜੀ, ਸਲਾਮ ਕਰਿਓ ਕਬੂਲ। ਖਵਾਜਾ ਆਤਾ ਖਵਾਜਾ ਮੱਤਾ, ਸੋਨੇ ਦੀ ਛੇ ਚਾਂਦੀ ਦਾ ਪੱਖਾ ਕੋਲ ਕੁਆੜ ਦਿਖਾਵੇ ਮੱਕਾ। ਜਲ ਮੇ ਖਵਾਜਾ ਸੇਮੀਏ ਥਲ ਮੇ ਹਜ਼ਰਤ ਪੀਰ, ਦੁਨੀਆ ਬੰਦ ਛਡਾਮਦਾ ਮੇਰਾ ਹਜ਼ਰਤ ਡਾਢਾ ਪੀਰ।
ਅੜੇ ਸੋ ਚੜੇ, ਸ਼ਰਨ ਪਵੇ ਸੋ ਤਰੇ, ਬਰਹਕ ਕਲਮਾ ਲਾ ਇਲਾਹਾ ਇল্লাল্লাਹ ਮੁਹੰਮਦ ਰਸੂਲੁੱਲਾਹ। ਅਲਹਮਦੁਲਿੱਲਾਹਿ ਰੱਬਿਲ ਆਲਮੀਨ ਅਰ-ਰਹਿਮਾਨ ਰਹੀਮ ਮਾਲਿਕ ਯੌਮੁੱਦੀਨ ਇਯਾਕਾ ਨਅਬੁਦੁ ਵ ਇਯਾਕਾ ਨਸਤਾਈਨ ਇਹਦਿਨਸ ਸਿਰਾਤਲ ਮੁਸਤਕੀਮ ਸਿਰਾਤਲ ਲਜ਼ੀਨਾ ਅਨਅਮਤਾ ਅਲੈਹਿਮ ਗੈਰਿਲ ਮਗਦੂਬੀ ਅਲੈਹਿਮ ਵਲੱਦਾਲੀਨ ਆਮੀਨ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਕੁਲ ਹੁਵੱਲਾਹੁ ਅਹਦ ਅੱਲਾਹੁ ਸਮਦ ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਕੁਲ ਹੁਵੱਲਾਹੁ ਅਹਦ ਅੱਲਾਹੁ ਸਮਦ ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਕੁਲ ਹੁਵੱਲਾਹੁ ਅਹਦ ਅੱਲਾਹੁ ਸਮਦ ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਇੰਨਾ ਅਤੈਨਾ ਕਲ ਕੌਸਰ ਫਸਲ ਕਾ ਵਨਹਰ ਇੰਨਾ ਸ਼ਾਨਿਯਕਾ ਹੁਵਲ ਅਬਤਰ। ਅੱਲਾਹੁ ਅਕਬਰ ਅੱਲਾਹੁ ਅਕਬਰ ਅੱਲਾਹੁ ਅਕਬਰ। ਹੁਮਾ ਬਾਬੇ ਹਮਦੇ ਕਾ ਬਤਾ ਬਰਾ ਕਸਮੋਂ ਕਾ ਬਤਾ ਜੱਦੋ ਕਾ ਬਲਾਇਲਾ ਗੈਰੋ ਕਾ। ਆਊਜ਼ੁ ਬਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ। ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਅਤਹਿਯਾਤੁ ਲਿল্ਲਾਹਿ ਵਸਲਵਾਤੁ ਤੈਯਬਾਤੁ। ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਅਸ਼ਹਦੁ ਲਾ ਇਲਾਹਾ ਇল্লাল্ਲਾਹੁ ਅਸ਼ਹਦੁ ਅੰਨਾ ਮੁਹੰਮਦ ਅਬਦੁਹੂ ਵ ਰਸੂਲੁਹੂ। ਸੁਣੀ ਅੱਲਾਹ ਦੇ ਨਾਂ, ਸੁਣਨਾ ਨਬੀ ਦੇ ਨਾਂ, ਸੁਣਨਾ ਨਾਮ ਰਸੂਲ ਦੇ ਜੀ ਸਹੀ। ਕਾਲੀ ਧਾਰ ਦਿਆ ਪੀਰ ਲਾੜਿਆ, ਤੁਸੀਂ ਮੱਕੇ ਹਜ ਗੁਜ਼ਾਰਿਆ, ਪੀਰਾਂ ਨਿਗਾਹ ਕੀਤੀ ਉਮਤ ਨੂੰ ਤਾਰਿਆ, ਸ਼ਰਮਾਂ ਤੇਰੇ ਨਾਂ ਦੀਆਂ ਜੀ ਸਹੀ। ਸੁਬਹ ਹੋਈ ਤੇ ਪੀਰ ਜਾਗੇ, ਖੁੱਲੇ ਬਹਿਸ਼ਤਾਂ ਦੇ ਦਰਵਾਜ਼ੇ, ਖੁੱਲੀਆਂ ਨੂਰ ਦੀਆਂ ਤਾਕੀਆਂ, ਪੀਰਾ ਇਸਤਾਵਾ ਨੂਰ ਦਾ ਪੀਰ ਵਜੂ ਸਾਜੇ ਜੀ ਸਹੀ। ਸੁਬਹ ਹੋਈ ਤੇ ਪੀਰ ਜਾਗੇ, ਸੁਬਹ ਦੀਆਂ ਮਿਣ ਕਲਿਆਣਾ, ਜੀਵੇ ਮਾਈ ਐਸਾਂ ਤੇ ਜੀਵੇ ਮੀਆਂ ਰਾਣਾ ਜੀ ਸਹੀ। ਪੀਰਾ ਪੂਰ ਕਰਮਿਆ, ਪੀਰੇ ਮੈਂ ਐਸਾਂ ਦੇ ਕਰਮੀ ਜੰਮਿਆ, ਪੀਰਾ ਤੇਰੀ ਖਿਟੀ ਫਿਰੀ ਸੰਸਾਰੇ, ਪੀਰਾ ਦੇ ਨਾਥਮ ਦੇ ਕਿਨਾਰੇ, ਪੀਰਾ ਉਹ ਸੌਦਾਗਰ ਕਿਹੜਾ ਜਿਨ ਲਾਲ ਪੁਆਂਦੀ ਚਾੜੇ ਤੇ ਲਾਲੀ ਮੌਜਾਂ ਦਿੱਤੀਆਂ ਸੇ। ਪੀਰਾ ਉੱਜੜ ਖੇੜੇ ਸੁੱਖ ਵਸਾਉਣਾ, ਪੀਰਾ ਬਾਂਝ ਮਾਵਾਂ ਨੂੰ ਪੁੱਤਰ ਮੁਆਉਣਾ, ਸ਼ਰਮਾਂ ਤੇਰੇ ਨਾਂ ਦੀਆਂ ਸੇ। ਪੀਰਾ ਉੱਜੜ ਖੇੜੇ ਠੀਕਰੀ ਬਹਿ ਗਏ ਮੈਦਾਨ ਮੱਲ ਕੇ, ਪੀਰਾ ਦੇਖ ਲਈ ਧਰ ਤੋਂ ਥਲ ਕੇ, ਨਿਆਂ ਕਰਦਾ ਸੱਚ ਦਾ ਸੇ। ਕੂੜ ਤੇ ਬੁੱਕਰ ਚੁੰਨੀਏ ਦਾੜੀਏ ਪੱਗੇ, ਅਰਜ਼ ਕਰਾਂ ਮੈਂ ਪੰਜਾਂ ਪੀਰਾਂ ਅੱਗੇ, ਹੱਪੜ ਜਾਂਦੀ ਬੇਲ ਨੂੰ ਡਾਢਿਆ ਫਲ ਲੱਗੇ। ਪੀਰਾ ਤੇਰਾ ਵਕਤ ਹੈ ਨਮਾਜ਼ ਦਾ, ਪੀਰਾ ਤੇਰਾ ਵਕਤ ਹੈ ਫਰਿਆਦ ਦਾ, ਤੈਂ ਸੁਣਨੀ ਅੱਜ ਗੁਲਾਮ ਦੀ ਜੀ ਵਾਲੀਆ। ਪੀਰਾ ਇੱਕ ਨੰਮ ਬੋੜੇ ਕਰ ਬੈਠਿਆਂ, ਪੀਰਾ ਇੱਕ ਨੰਮ ਬੋੜੇ ਬੰਦ ਪਿਆ, ਪੀਰਾ ਇੱਕ ਨਾਂ ਦੀ ਨਾ ਪੁੱਛਦਾ ਬਾਪ ਜੀ ਤੋਂ ਦਰਬਾਰ ਗਿਆ। ਪੀਰਾ ਤੈਨੂੰ ਦਾਨੀ ਜੱਟੀ ਨੇ ਪੁਕਾਰਿਆ, ਤਿੰਨ ਵਜੇ ਦੀਵਾ ਬਾਲਿਆ, ਕਹਿੰਦੀ ਬੋੜੀ ਸੁੰਦਲ ਕੱਕੀ ਵਾਲਿਆ। ਪੀਰ ਸਖੀਆ ਬੈਠੀ ਗਲੀਚਾ ਮੱਲ ਕੇ, ਪੀਰਾ ਤੇਰੀ ਸੰਗ ਤੇ ਆਈ ਦੂਰੋਂ ਚੱਲ ਕੇ, ਤੁਸੀਂ ਬਹਿ ਗਏ ਕਚਹਿਰੀ ਮੱਲ ਕੇ। ਪੀਰਾ ਤੂੰ ਪੀਰ ਮੇਰਾ ਮੈਂ ਮੁਰੀਦ ਤੇਰਾ, ਪੀਰਾ ਚੜ੍ਹ ਕੱਕੀ ਪਾ ਫੇਰਾ, ਕੱਕੀ ਕੱਕ ਪਲਾਣਾ ਜੇ ਹੁਣ ਬੋੜੇ ਤਾਂ ਜਾਣਾ। ਪੀਰਾ ਹਾਜ਼ਰ ਹੋ ਕੇ, ਪੀਰਾ ਕੱਕੀ ਦੇ ਪਾਸ ਖਲੋ ਕੇ, ਢੋ ਕੇ ਜਹਾਜ਼ ਬੇੜਾ ਬੰਨੇ ਲਾਈ, ਸਖੀ ਸੁਲਤਾਨ ਰੱਖ ਨਾਮ ਦੀ ਲਾਜ। ਸ਼ੁਕਰ ਅੱਲਾਹ, ਅਲਹਮਦੁਲਿੱਲਾਹ ਰੱਬੁਲ ਆਲਮੀਨ। ਅੱਲਾਹ ਨੂੰ ਸਜਦਾ, ਪੀਰਾਂ ਨੂੰ ਸਲਾਮ। ਚਾਟੀ ਹਰੀ ਕੋਠੀ ਭਰੀ ਜਾ ਦਾਤਾ, ਜਿਸ ਭੰਡਾਰੇ ਚੋਂ ਭੰਡਾਰਾ ਨਿਕਲਿਆ ਭੰਡਾਰਾ ਭਰਪੂਰ ਰੱਖਣਾ, ਤੇਰਾ ਸਲਾਮਤੀ ਦੇਣੀ। ਬੇਰਿਜ਼ਕਿਆਂ ਨੂੰ ਰਿਜ਼ਕ ਦੇਈਂ, ਬੇਮੁਰਾਦਾਂ ਨੂੰ ਮੁਰਾਦ ਦੇਈਂ। ਮੌਲਾ ਜੱਟ ਕੁੱਲ ਦਾ ਭਲਾ ਕਰੀਂ, ਕੁੱਲ ਆਲਮ ਦਾ ਭਲਾ ਕਰੀਂ, ਕਿਸੇ ਪਿੱਛੇ ਮੇਰਾ ਵੀ ਭਲਾ ਕਰੀਂ।
ਅੱਲਾ ਪੰਜ ਤਨ ਪਾਕ, ਪੰਜ ਪੀਰ, ਦਸ ਸਗੀਰ, ਚਾਰ ਯਾਰ, ਬਾਰਾਂ ਇਮਾਮ, ਚੌਦਾਂ ਖਾਨਦਾਨ, ਬਾਈ ਸੌ ਖਵਾਜਾ, ਤੇਈ ਸੌ ਕੁਤੁਬ ਬਾਬਾ ਆਦਮ। ਐ ਬੜਿਓ ਵਡੇਰਿਓ ਜਠੇਰਿਓ ਔਲੀਓ ਅੰਬੀਓ ਪੈਗੰਬਰੋ, ਬਾਬਾ ਜੀ ਆਪ ਜੀ ਦੀ ਰੂਹ ਨੂੰ ਸਵਾਬ, ਖਾਣੇ ਦਾਣੇ ਦਾ ਸਵਾਬ, ਲੂਣ ਪਾਣੀ ਦਾ ਸਵਾਬ ਦਾਤਾ ਹੱਥੋਂ ਦਵਾਈ, ਆਪਣੇ ਨਾਂ ਲਾਈ, ਹਾਜ਼ਰ ਨਾਜ਼ਰ ਹੋ ਕੇ ਢੋ ਕੇ ਜਹਾਜ਼ ਬੇੜੇ ਨੂੰ ਬੰਨੇ ਲਾਈ। ਜਾਂ ਸਾਈਂ ਬਾਦਸ਼ਾਹ ਜਾਂ ਪੀਰ ਬਾਦਸ਼ਾਹ ਆਪਣੇ ਨਾਂ ਦੀ ਸ਼ਰਨ ਪਾਈ, ਬੇੜੇ ਪਾਰ ਕਰੀ, ਭੌਣੀਆਂ ਪੂਰੀਆਂ ਕਰੀ, ਚਿਰਾਗੀਆਂ ਲੇਖੇ ਲਾਈ। ਜਿਸ ਆਸ ਮੁਰਾਦ ਨਾਲ ਸੰਗਤ ਤੇਰੇ ਦਰ ਤੇ ਆਈ ਆ ਬਾਬਾ ਜੀ, ਸਭਨਾਂ ਦੀ ਆਸ ਮੁਰਾਦ ਪੂਰੀ ਕਰਨੀ, ਦੇਸ ਪ੍ਰਦੇਸ ਰੱਖਿਆ ਕਰਨੀ, ਨਗਰ ਖੇੜੇ ਦਾ ਭਲਾ ਕਰਨਾ, ਗਊ ਗਰੀਬ ਦਾ ਭਲਾ ਕਰਨਾ, ਬੱਚੇ ਭੁੱਲਣਹਾਰ ਤੁਸੀਂ ਬਖਸ਼ਣਹਾਰ, ਗੁਨਾਹਗਾਰੀਆਂ ਦੂਰ ਕਰਨੀਆਂ, ਦੁੱਖ ਦਲਿੱਦਰ ਦੂਰ ਕਰਨਾ, ਆਈ ਬਲਾ ਨੂੰ ਦਫਾ ਕਰੀਂ ਦਾਤਾ। ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਤੁਰ ਦਰਗਾਹ ਅੱਗੇ। ਬੋਲ ਸੱਚੇ ਦਰਬਾਰ ਕੀ। ਜੈਕਾਰਾ ਪੰਜਾਂ ਪੀਰਾਂ ਦਾ, ਜੈਕਾਰਾ ਬੜਿਆਂ ਵਡੇਰਿਆਂ ਜਠੇਰਿਆਂ ਦਾ, ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ। ਬੋਲ ਸੱਚੇ ਦਰਬਾਰ ਕੀ। ਹਾਂਜੀ।